ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਜਿੱਥੇ ਪੰਜਾਬ ਦੇ ਵਿੱਚ Congress ਦੀ ਧੜੇਬੰਦੀ ਨੂੰ ਲੈ ਕੇ ਵੱਡਾ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ ਹੈ ਕਿ Congress ਦੀ ਧੜੇਬੰਦੀ ਜਿਹੜੀ ਹੈ ਉਹ Congress ਦੇ ਆਗੂਆਂ ਨੂੰ, Congress ਦੇ ਵਲੰਟੀਅਰਸ ਨੂੰ ਤੇ Congress ਪ੍ਰਧਾਨਾਂ ਨੂੰ ਖਰਾਬ ਕਰ ਰਹੀ ਹੈ। ਯਾਨੀ ਕਿ ਜਿਹੜੀ Congress ਦੇ ਵਿੱਚ ਧੜੇਬੰਦੀ ਚੱਲ ਰਹੀ ਹੈ, ਉਹਨੂੰ ਵਾਰ-ਵਾਰ ਜਿਹੜੇ ਹੈ Congress ਦੇ ਪਿੰਡਾਂ ਦੇ, ਸ਼ਹਿਰਾਂ ਦੇ ਪ੍ਰਧਾਨਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ Congress ਜਿਹੜੀ ਹੈ ਆਪਣੀ ਧੜੇਬੰਦੀ ਖਤਮ ਕਰ ਦੇ, ਨਹੀਂ ਤਾਂ ਇਹਦਾ ਘਾਟਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪਵੇਗਾ। ਯਾਨੀ ਕਿ ਜੇਕਰ Congress ਦੀ ਹਾਈ ਕਮਾਂਡ ਯਾਨੀ ਕਿ ਰਾਹੁਲ ਗਾਂਧੀ ਵੱਲੋਂ ਵਾਰ-ਵਾਰ ਅਪੀਲ ਕੀਤੀ ਜਾਂਦੀ ਹੈ ਕਿ ਅਸੀਂ ਪਹਿਲਾਂ ਹੀ ਲੋਕ ਸਭਾ ਦੀਆਂ ਦੋ ਹਜ਼ਾਰ ਚੌਵੀ ਦੇ ਵਿੱਚ ਵੱਡੀ ਮਾਰ ਪੈ ਚੁੱਕੀ ਹੈ, ਧੜੇਬੰਦੀਆਂ ਖਤਮ ਕੀਤੀਆਂ ਜਾਣ, ਲੇਕਿਨ ਧੜੇਬੰਦੀਆਂ ਖਤਮ ਹੋਣ ਦਾ Congress ਦੇ ਵਿੱਚੋਂ ਨਾਮ ਨਹੀਂ ਲੈ ਰਹੀਆਂ। ਹਾਲਾਂਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਲਈ ਜਿਹੜੀ ਹੈ ਆਗਾਮੀ ਤਿਆਰੀ ਕਰ ਲਈ ਗਈ ਹੈ Congress ਵੱਲੋਂ, ਜਿੱਥੇ ਨਾਮ ਨਿਕਲ ਕੇ ਆ ਰਿਹਾ ਹੈ, ਯਾਨੀ ਕਿ ਸਭ ਤੋਂ ਵੱਡਾ ਮੁੱਖ ਮੰਤਰੀ ਦਾ ਨਾਮ Congress ਵੱਲੋਂ ਨਵਜੋਤ ਸਿੰਘ ਸਿੱਧੂ ਦਾ ਆ ਰਿਹਾ ਹੈ ਤੇ ਦੂਸਰੇ ਪਾਸੇ ਜਿਹੜਾ ਹੈ ਸੁਪਰ ਸੀਐਮ ਦਾ ਆ ਰਿਹਾ ਹੈ ਚਰਨਜੀਤ ਚੰਨੀ ਦਾ, ਲੇਕਿਨ ਧੜੇਬੰਦੀਆਂ ਖਤਮ ਹੋਣ ਦਾ ਨਾਮ ਫਿਰ ਵੀ ਨਹੀਂ ਲੈ ਰਹੀਆਂ, ਕਿਉਂਕਿ Congress ਪਾਰਟੀ ਵੱਲੋਂ ਪਹਿਲਾਂ ਵੀ ਐਲਾਨ ਕੀਤਾ ਗਿਆ ਕਿ ਜੇਕਰ Congress ਦੇ ਵਿੱਚ ਇਸ ਤਰੀਕੇ ਦੇ ਨਾਲ ਧੜੇਬੰਦੀਆਂ ਰਹਿ ਗਈਆਂ ਤਾਂ ਜਿਹੜਾ ਹੈ Congress ਦਾ ਵੱਡੀ ਮਾਰ ਪਵੇਗੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਦੂਸਰੇ ਪਾਸੇ ਗੱਲ ਕਰੀਏ, ਜਦੋਂ ਗਰਾਊਂਡ ਲੈਵਲ ਦੀ ਰਿਪੋਰਟ ਚੈੱਕ ਕਰਵਾਈ ਗਈ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ, ਤਾਂ ਕਾਫੀ ਜ਼ਿਆਦਾ ਜਿਹੜਾ ਹੈ ਵੋਟਾਂ ਦਾ ਜਿਹੜਾ ਹੈ ਸਿਲਸਿਲਾ ਨਿਕਲ ਕੇ ਆਇਆ Congress ਪਾਰਟੀ ਦੇ ਹੱਕ ਦੇ ਵਿੱਚ। ਯਾਨੀ ਕਿ ਇਸ ਵਾਰ Congress ਪਾਰਟੀ ਕਿਤੇ ਨਾ ਕਿਤੇ ਲੀਡ ਕਰ ਸਕਦੀ ਹੈ, ਲੇਕਿਨ ਜਿਹੜੀ Congress ਪਾਰਟੀ ਦੇ ਵਿੱਚ ਧੜੇਬੰਦੀ ਚੱਲ ਰਹੀ ਹੈ ਉਹਦੇ ਉੱਤੇ ਜੇਕਰ ਉਸ ਧੜੇਬੰਦੀ ਨੂੰ ਨਾ ਤੋੜਿਆ ਗਿਆ, ਕਿਉਂਕਿ ਰਾਜਾ ਵੜਿੰਗ ਅਲੱਗ ਤੁਰੇ ਫਿਰਦੇ ਨੇ, ਸੁਖਵਿੰਦਰ ਸਿੰਘ ਰੰਧਾਵਾ ਦੀ ਗੱਲ ਕਰ ਲਈਏ, ਦੂਸਰੇ ਪਾਸੇ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰ ਲਈਏ, ਤਾਂ ਇਹ ਸਾਰੇ ਹੀ ਧੜੇਬੰਦੀਆਂ ਦੇ ਵਿੱਚ ਜਿਹੜੇ ਨੇ ਨਜ਼ਰ ਆ ਰਹੇ ਨੇ। ਵਾਰ-ਵਾਰ ਲੋਕਾਂ ਵੱਲੋਂ, ਵਾਰ-ਵਾਰ ਉਹਨਾਂ ਦੇ ਆਪਣੇ ਹੀ ਪਿੰਡਾਂ ਸ਼ਹਿਰਾਂ ਦੇ ਪ੍ਰਧਾਨਾਂ ਵੱਲੋਂ ਜਿਹੜਾ ਹੈ ਐਲਾਨ ਕੀਤਾ ਜਾ ਰਿਹਾ ਹੈ ਕਿ ਧੜੇਬੰਦੀਆਂ ਖਤਮ ਕੀਤੀਆਂ ਜਾਣ, ਨਹੀਂ ਤਾਂ Congress ਪਾਰਟੀ ਨੂੰ ਇਹਦਾ ਜਿਹੜਾ ਹੈ ਖਮਿਆਜਾ ਦੋ ਹਜ਼ਾਰ ਸਤਾਈ ਦੇ ਵਿੱਚ ਭਰਨਾ ਪਵੇਗਾ। ਤੁਹਾਨੂੰ ਦੱਸ ਦਈਏ ਕਿ ਇੱਕ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਸੂਤਰਾਂ ਤੋਂ ਜਾਣਕਾਰੀ ਕਿ ਜਿਹੜੇ ਨੇ Congress ਦੀ ਸੰਗਠਨ ਸਿਰਜਣ ਮੁਹਿੰਮ ਤਹਿਤ ਜ਼ਿਲ੍ਹਾ Congress ਦਿਹਾਤੀ ਨੇ ਪ੍ਰਧਾਨ ਅਹੁਦੇ ਦੀ ਚੋਣ ਪ੍ਰਕਿਰਿਆ ਵਿੱਚ ਕਰਤਾਰਪੁਰ ਹਲਕੇ ਵਿੱਚ ਕਾਂਗਰਸੀ ਆਗੂਆਂ ਦੀ ਧੜੇਬੰਦੀ ਖੁੱਲ੍ਹ ਕੇ ਸਾਹਮਣੇ ਆ ਗਈ। ਬੀਤੇ ਸਥਾਨਕ ਰਜਿੰਦਰ ਨਗਰ ਸਥਿਤ ਜ਼ਿਲ੍ਹਾ Congress ਦਫ਼ਤਰ ਵਿੱਚ ਵੱਖੋ-ਵੱਖ ਮੀਟਿੰਗਾਂ ਕੀਤੀਆਂ ਗਈਆਂ। ਪਹਿਲਾ ਮੀਟਿੰਗ ਸਵੇਰੇ ਦਸ ਵਜੇ ਸਾਬਕਾ ਵਿਧਾਇਕ ਚੌਧਰੀ ਸੁਰਿੰਦਰ ਸਿੰਘ ਦੀ ਅਗਵਾਈ ਵਿੱਚ ਹੋਈ, ਜਦਕਿ ਦੂਜੀ ਮੀਟਿੰਗ ਦੁਪਹਿਰ ਬਾਰਾਂ ਵਜੇ ਹਲਕਾ ਇੰਚਾਰਜ ਰਜਿੰਦਰ ਸਿੰਘ ਦੀ ਅਗਵਾਈ ਲਈ ਬੁਲਾਈ ਗਈ। ਦੋਵਾਂ ਮੀਟਿੰਗਾਂ ਵਿੱਚ ਸੰਗਠਨ ਸਿਰਜਣ ਮੁਹਿੰਮ ਦੇ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਅਬਜ਼ਰਵਰ ਅਤੇ ਛੱਤੀਸਗੜ੍ਹ ਤੋਂ ਵਿਧਾਇਕ ਭੁਵਨ ਕਾਪੜੀ ਮੌਜੂਦ ਸਨ। ਉਹਨਾਂ ਵਰਕਰਾਂ ਨੇ ਵਿਚਾਰ ਸੁਣੇ ਤੇ ਬੰਦ ਕਮਰੇ ਵਿੱਚ ਦੋਵਾਂ ਧੜਿਆਂ ਨੂੰ ਜ਼ਿਲ੍ਹਾ ਪ੍ਰਧਾਨ ਅਹੁਦਿਆਂ ਲਈ ਰਾਏ ਮੰਗੀ। ਹਾਲਾਂਕਿ ਇਸ ਮੁਹਿੰਮ ਦਾ ਉਦੇਸ਼ Congress ਸੰਗਠਨ ਨੂੰ ਮਜ਼ਬੂਤ ਕਰਨਾ ਹੈ, ਪਰ ਇਸ ਤਰ੍ਹਾਂ ਦੀ ਧੜੇਬੰਦੀ ਖੁੱਲ੍ਹ ਕੇ ਆਈ, ਇਸ ਨਾਲ ਪਾਰਟੀ ਦੀ ਹਾਲਤ ਹੋਰ ਵੀ ਕਮਜ਼ੋਰ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਅਜਿਹੇ ਹਾਲਤ ਵਿੱਚ ਦੋ ਹਜ਼ਾਰ ਸਤਾਈ ਮਿਸ਼ਨ ਨੂੰ ਹੋਰ ਵੀ ਪਿੱਛੇ ਧੱਕ ਸਕਦੇ ਹਨ। ਉੱਥੇ ਹੀ Congress ਦੇ ਵਰਕਰ ਧੜੇਬੰਦੀ ਤੋਂ ਨਿਰਾਸ਼ ਸਨ। ਸੰਗਠਨ ਮਜ਼ਬੂਤ ਹੋਣ ਦੀ ਬਜਾਏ ਖਿਲਰਦਾ ਜਾ ਰਿਹਾ ਹੈ। ਵਰਕਰਾਂ ਦਾ ਕਹਿਣਾ ਹੈ ਕਿ ਆਗੂਆਂ ਦੀ ਆਪਸੀ ਲੜਾਈ ਪਾਰਟੀ ਲਈ ਨੁਕਸਾਨਦੇਹ ਸਾਬਿਤ ਹੋਵੇਗੀ ਤੇ ਵਰਕਰਾਂ ਦਾ ਮਨੋਬਲ ਡੋਲੇਗੀ। ਇਹ ਪੂਰਾ ਘਟਨਾਕ੍ਰਮ ਸਾਫ਼ ਦਰਸਾਉਂਦਾ ਹੈ ਕਿ Congress ਦੀ ਧੜੇਬੰਦੀ ਹੁਣ ਜ਼ਮੀਨ ਪੱਧਰ ਤੱਕ ਵੀ ਪਹੁੰਚ ਚੁੱਕੀ ਹੈ। Congress ਦੀ ਧੜੇਬੰਦੀਆਂ ਹੁਣ ਜ਼ਮੀਨ ਪੱਧਰ ਤੱਕ ਪਹੁੰਚ ਚੁੱਕੀ ਹੈ। ਆਗੂਆਂ ਦੀਆਂ ਇੱਛਾਵਾਂ ਤੇ ਆਪਸੀ ਖਿੱਚੋਤਾਣ ਸੰਗਠਨ ਲਈ ਵੱਡੀ ਰੁਕਾਵਟ ਬਣ ਗਈ ਹੈ, ਜਿਸ ਨਾਲ ਵਰਕਰਾਂ ਦੀਆਂ ਉਮੀਦਾਂ ਟੁੱਟਦੀਆਂ ਜਾ ਰਹੀਆਂ ਹਨ। ਸੰਗਠਨ ਸਿਰਜਣ ਮੁਹਿੰਮ ਨੂੰ ਲੈ ਕੇ Congress ਹਾਈ ਕਮਾਨ ਦਾ ਸਪਸ਼ਟ ਹੁਕਮ ਹੈ ਕਿ ਮੁਹਿੰਮ ਦੌਰਾਨ ਸੀਨੀਅਰ ਆਗੂ ਕਿਸੇ ਤਰ੍ਹਾਂ ਦੀ ਦਖਲਅੰਦਾਜ਼ੀ ਨਹੀਂ ਕਰਨਗੇ, ਪਰ ਸੋਲਾਂ ਸਤੰਬਰ ਨੂੰ ਅਬਜ਼ਰਵਰ ਭੁਵਨ ਕਾਪਤੀ ਵੱਲੋਂ ਕੀਤੀ ਗਈ ਜ਼ਿਲ੍ਹਾ ਦਿਹਾਤੀ ਦੇ ਪੰਜ ਵਿਧਾਨ ਸਭਾ ਹਲਕਿਆਂ ਦੇ ਆਗੂ ਦੀ ਪਹਿਲੀ ਮੀਟਿੰਗ ਉਪਰੰਤ ਅਚਾਨਕ ਸੰਸਦ ਮੈਂਬਰ ਚਰਨ ਸਿੰਘ ਚੰਨੀ ਦੀ ਐਂਟਰੀ ਤੇ ਪੂਰੇ ਸਮੀਕਰਨ ਬਦਲ ਦਿੱਤੇ। ਚਰਨ ਚੰਨੀ ਨੇ ਚੌਧਰੀ ਸੁਰਿੰਦਰ ਸਮੇਤ ਤੂਫਾਨ ਕਾਪਤੀ ਨਾਲ ਇੱਕ ਹੋਟਲ ਵਿੱਚ ਮੁਲਾਕਾਤ ਕੀਤੀ, ਜਿੱਥੇ ਜ਼ਿਲ੍ਹਾ ਦਿਹਾਤੀ ਨਾਲ ਜੁੜੇ ਕੁਝ ਸੀਨੀਅਰ ਆਗੂ ਵੀ ਮੌਜੂਦ ਸਨ। ਇਹ ਮੁਲਾਕਾਤ ਤੋਂ ਬਾਅਦ ਜਿਹੜਾ ਹੈ ਚੌਧਰੀ ਅਤੇ ਰਜਿੰਦਰ ਸਿੰਘ ਵੱਖੋ ਵੱਖ ਮੀਟਿੰਗਾਂ ਤੇ ਉਤਰ ਆਏ। ਦੋਵਾਂ ਧੜਿਆਂ ਵਿੱਚ ਸਹਿਮਤੀ ਨਾ ਬਣਨ ਤੋਂ ਬਾਅਦ ਭੁਵਨ ਕਾਪਤੀ ਨੇ ਕਰਤਾਰਪੁਰ ਦੀ ਬਜਾਏ ਜਲੰਧਰ ਸ਼ਹਿਰ ਸਥਿਤ Congress ਭਵਨ ਵਿੱਚ ਵੱਖ-ਵੱਖ ਮੀਟਿੰਗ ਕਰਨ ਦਾ ਫੈਸਲਾ ਕੀਤਾ। ਇਸ ਤੋਂ ਬਾਅਦ ਆਗੂਆਂ ਨੇ ਆਪਣੇ ਆਪਣੇ ਵਰਕਰਾਂ ਨੂੰ ਕਰਤਾਰਪੁਰ ਤੋਂ ਜਲੰਧਰ ਲਿਆ ਕੇ ਜਿਹੜੀ ਹੈ ਸ਼ਕਤੀ ਪ੍ਰਦਰਸ਼ਨ ਕੀਤੀ। ਯਾਨੀ ਕਿ ਹੁਣ ਧੜੇਬੰਦੀਆਂ ਗਰਾਊਂਡ ਲੈਵਲ ਤੇ ਵੀ ਆ ਗਈਆਂ ਨੇ। ਜਿਹੜੇ ਪ੍ਰਧਾਨ ਸੀਗੇ ਪਿੰਡਾਂ ਦੇ, ਜਿਹੜੇ ਅਬਜ਼ਰਵਰ ਸੀਗੇ, ਉਹ ਵੀ ਹੁਣ ਧੜੇਬੰਦੀਆਂ ਕਰਨ ਜਾ ਰਹੇ ਨੇ, ਕਿਉਂਕਿ ਇੱਕ ਪਾਸੇ ਹਾਈ ਕਮਾਂਡ ਕਹਿੰਦੀ ਕਿ ਜਿਹੜੇ ਨੇ ਵਿਧਾਇਕ ਮੰਤਰੀ ਧੜੇਬੰਦੀਆਂ ਛੱਡ ਦੇਣ, ਲੇਕਿਨ ਉਹੀ ਧੜੇਬੰਦੀਆਂ ਹੁਣ ਵਰਕਰਾਂ ਵਿੱਚ ਵੇਖੀਆਂ ਜਾ ਰਹੀਆਂ ਨੇ, ਕਿਉਂਕਿ ਧੜੇਬੰਦੀਆਂ ਦਾ ਪਹਿਲਾਂ ਜੱਗ ਜ਼ਾਹਿਰ ਹੋਈਆਂ ਜਿਹੜੀਆਂ ਨੇ ਵਿਧਾਇਕਾਂ, Congress ਦੇ ਵਿਧਾਇਕਾਂ, ਮੰਤਰੀਆਂ ਦੀਆਂ, ਉਸ ਤੋਂ ਬਾਅਦ ਉਹ ਧੜੇਬੰਦੀਆਂ ਜਿਹੜੀਆਂ ਨੇ ਗਰਾਊਂਡ ਤੇ ਕੰਮ ਕਰਨ ਵਾਲੇ ਜਿਹੜੇ ਵਰਕਰਸ ਨੇ ਉਹਨਾਂ ਵਿੱਚ ਵੀ ਪੈਦਾ ਹੋ ਗਈਆਂ ਨੇ। ਯਾਨੀ ਕਿ Congress ਪਾਰਟੀ ਡਾਵਾਂਡੋਲ ਦਿਖ ਰਹੀ ਹੈ, ਤਾਂ ਇਹਦਾ ਖਮਿਆਜਾ ਕਿਤੇ ਦੋ ਹਜ਼ਾਰ ਸਤਾਈ ਵਿੱਚ ਨਾ ਭਰਨਾ ਪੈ ਜਾਵੇ। ਧੰਨਵਾਦ।